ਲੋਕੀ ਅਕਸਰ ਕਹਿੰਦੇ ਆ ਕਿ ਮਾਂ ਧੀ ਦਾ ਰਿਸ਼ਤਾ ਬੜਾ ਅਨਮੋਲ ਹੁੰਦਾ, ਪਰ ਰਿਸ਼ਤੇ ਦੀ ਕੋਈ ਵਿਆਖਿਆ ਜਾਂ ਪਰਿਭਾਸ਼ਾ ਨਹੀਂ ਦਿੱਤੀ ਜਾ ਸਕਦੀ ਹੈ। ਪਰ ਅਸੀਂ ਇਸ ਕਹਾਣੀ ਰਾਹੀਂ ਤੁਹਾਨੂੰ ਮਾਂ ਪੁੱਤ ਦੇ ਰਿਸ਼ਤੇ ਤੇ ਸਬੰਧਾਂ ਦੀ ਅਹਿਮੀਅਤ ਬਾਰੇ ਦੱਸਾਂਗੇ। ਮਾਂ ਬਿਨਾਂ ਪੁੱਤ ਦੀ ਕੀ ਜ਼ਿੰਦਗੀ ਹੁੰਦੀ ਏ, ਤੁਹਾਨੂੰ ਇਸ ਕਹਾਣੀ ਦੇ ਜ਼ਰੀਏ ਪਤਾ ਚੱਲੇਗੀ। ਮਨਜੀਤ ਰਾਤ ਦੇ 9:30 ਵਜੇ ਦੇ ਕਰੀਬ ਮੋਟਰਸਾਈਕਲ ਤੇ ਕੰਮ ਤੋਂ ਵਾਪਸ ਆਪਣੇ ਘਰ ਜਾ ਰਿਹਾ ਸੀ। ਜਿਸ ਸ਼ਹਿਰ ਉਹ ਨੌਕਰੀ ਕਰਦਾ ਸੀ, ਉਹ ਸ਼ਹਿਰ ਉਸਦੇ ਪਿੰਡ ਤੋਂ ਲਗਭਗ 10 ਕਿਲੋਮੀਟਰ ਦੀ ਦੂਰੀ ਤੇ ਸੀ। ਉਸਦੀ ਨੌਕਰੀ ਦਾ ਸਮਾਂ ਕੁਝ ਅਜਿਹਾ ਸੀ ਕਿ ਉਸ ਨੂੰ ਘਰ ਜਾਂਦੇ ਹਰ ਰੋਜ਼ ਹੀ ਰਾਤ ਦੇ 9 ਵੱਜ ਜਾਂਦੇ ਸਨ। ਹਰ ਰੋਜ਼ ਦੀ ਤਰ੍ਹਾਂ ਹੀ ਉਹ ਰਾਤ ਨੂੰ ਮੋਟਰਸਾਈਕਲ ਤੇ ਕੰਮ ਤੋਂ ਵਾਪਸ ਆਪਣੇ ਘਰ ਜਾ ਰਿਹਾ ਸੀ। ਰਸਤੇ ਵਿੱਚ ਇੱਕ ਸ਼ਰਾਬੀ ਟਰੱਕ ਡਰਾਈਵਰ ਉਸਦੇ ਮੋਟਰਸਾਈਕਲ ਵਿੱਚ ਟੱਕਰ ਮਾਰਦਾ ਹੈ। ਮਨਜੀਤ ਤੋਂ ਆਪਣਾ ਮੋਟਰਸਾਈਕਲ ਨਾ ਸੰਭਲਿਆ ਤੇ ਉਹ ਜਾ ਕੇ ਸਿੱਧਾ ਸੜਕ ਕਿਨਾਰੇ ਲੱਗੇ ਇੱਕ ਖੰਭੇ ਵਿੱਚ ਜਾ ਵੱਜਿਆ। ਬੇਸੁਰਤ ਜਿਹਾ ਹੋ ਕੇ ਉਹ ਬੇਹੋਸ਼ ਹੋ ਗਿਆ। ਉਸਦੇ ਸਿਰ ਵਿੱਚੋਂ ਲਗਾਤਾਰ ਖੂਨ ਵਹਿ ਰਿਹਾ ਸੀ। ਮੋਟਰਸਾਈਕਲ ਉਸਦੇ ਉੱਪਰ ਹੀ ਡਿੱਗਿਆ ਪਿਆ ਰਿਹਾ। ਟਰੱਕ ਡਰਾਈਵਰ ਮਨਜੀਤ ਦੇ ਮੋਟਰਸਾਈਕਲ ਵਿੱਚ ਟੱਕਰ ਮਾਰ ਕੇ ਫਰਾਰ ਹੋ ਚੁੱਕਿਆ ਸੀ। ਕੁਝ ਸਮੇਂ ਬਾਅਦ ਹੀ ਉੱਥੇ ਦੋ ਬੰਦੇ ਆ ਕੇ ਮਨਜੀਤ ਨੂੰ ਚੁੱਕਦੇ ਹਨ। ਉਹ ਬੰਦੇ ਰਾਤ ਨੂੰ ਆਪਣੇ ਖੇਤਾਂ ਵਿੱਚ ਪਸ਼ੂਆਂ ਦੀ ਰਾਖੀ ਲਈ ਪਹਿਰਾ ਦੇ ਰਹੇ ਸਨ। ਕਿਸਮਤ ਨਾਲ ਉਹਨਾਂ ਨੇ ਮਨਜੀਤ ਨੂੰ ਪਛਾਣ ਲਿਆ, ਕਿਉਂਕਿ ਉਹ ਦੋਵੇਂ ਬੰਦੇ ਮਨਜੀਤ ਦੇ ਪਿੰਡੋਂ ਹੀ ਸਨ। ਉਹਨਾਂ ਨੇ ਪਿੰਡ ਮਨਜੀਤ ਦੇ ਘਰ ਸੁਨੇਹਾ ਭਿਜਵਾਇਆ ਕਿ ਮਨਜੀਤ ਦਾ ਐਕਸੀਡੈਂਟ ਹੋ ਚੁੱਕਿਆ ਹੈ, ਉਸ ਨੂੰ ਜਲਦ ਤੋਂ ਜਲਦ ਹਸਪਤਾਲ ਪਹੁੰਚਾਇਆ ਜਾਵੇ। ਕੁਝ ਸਮੇਂ ਬਾਅਦ ਹੀ ਉਸ ਦਾ ਪਿਓ, ਦਾਦਾ ਤੇ ਉਸ ਦੀ ਘਰਵਾਲੀ ਉਸ ਜਗ੍ਹਾ ਤੇ ਪਹੁੰਚਦੇ ਹਨ ਜਿੱਥੇ ਮਨਜੀਤ ਦਾ ਐਕਸੀਡੈਂਟ ਹੋਇਆ ਸੀ। ਉਹਨਾਂ ਬੰਦਿਆਂ ਨੇ ਮਨਜੀਤ ਨੂੰ ਆਪਣੇ ਖੇਤ ਕੋਠੇ ਵਿੱਚ ਮੰਜੇ ਉੱਪਰ ਪਾ ਰੱਖਿਆ ਸੀ। ਉਹ ਮਨਜੀਤ ਦੇ ਪਰਿਵਾਰਿਕ ਮੈਂਬਰਾਂ ਨੂੰ ਉਡੀਕ ਰਹੇ ਸਨ। ਉਹਨਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ ਹੋਇਆ ਸੀ। ਕੁਝ ਸਮੇਂ ਬਾਅਦ ਹੀ ਉੱਥੇ ਐਂਬੂਲੈਂਸ ਪਹੁੰਚ ਜਾਂਦੀ ਹੈ। ਉੱਥੋਂ ਸਿੱਧਾ ਮਨਜੀਤ ਨੂੰ ਨਾਲ ਦੇ ਸ਼ਹਿਰ ਹਸਪਤਾਲ ਲਿਜਾਇਆ ਜਾਂਦਾ ਹੈ। ਮਨਜੀਤ ਬੇਹੋਸ਼ ਹੋਇਆ ਪਿਆ ਸੀ। ਉਸਦੇ ਦਿਲ ਦੀ ਧੜਕਣ ਹੌਲੀ ਪੈ ਚੁੱਕੀ ਸੀ। ਮਨਜੀਤ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਦੱਸਿਆ ਕਿ ਮਨਜੀਤ ਕੋਮਾ ਵਿੱਚ ਚਲਾ ਗਿਆ ਹੈ। ਉਸਦੇ ਸਿਰਫ ਸਾਹ ਚੱਲ ਰਹੇ ਸੀ। ਕੋਮਾ ਵਿੱਚ ਮਨਜੀਤ ਆਪਣੀ ਜ਼ਿੰਦਗੀ ਦੀਆਂ ਕੁਝ ਪੁਰਾਣੀਆਂ ਯਾਦਾਂ ਵੇਖ ਰਿਹਾ ਸੀ। ਹੁਣ ਉਹ ਦੁਨੀਆਦਾਰੀ ਨਾਲੋਂ ਟੁੱਟ ਕੇ ਸਿਰਫ ਖੁਦ ਨਾਲ ਜੁੜਿਆ ਹੋਇਆ ਸੀ। ਮਨਜੀਤ ਦੇ ਸਿਰ ਵਿੱਚ ਗਹਿਰੀ ਸੱਟ ਲੱਗਣ ਕਰਕੇ ਉਹ 6 ਮਹੀਨੇ ਕੋਮਾ ਵਿੱਚ ਹੀ ਰਹਿੰਦਾ ਹੈ। ਕੋਮਾ ਦੇ ਵਿੱਚ ਮਨਜੀਤ ਆਪਣੇ ਆਪ ਨੂੰ 5 ਸਾਲ ਦੇ ਬੱਚੇ ਦੇ ਰੂਪ ਵਿੱਚ ਦੇਖਦਾ ਹੈ। ਉਹ ਉਸਦੀ ਜ਼ਿੰਦਗੀ ਦੇ ਉਹ ਸੁਖਮਈ ਪਲ ਸਨ ਜਦੋਂ ਮਨਜੀਤ ਦੀ ਮਾਂ ਜਿਉਂਦੀ ਹੁੰਦੀ ਸੀ।
ਉਹ ਆਪਣੀਆਂ ਯਾਦਾਂ ਰਾਹੀਂ ਵੇਖਦਾ ਹੈ ਕਿ ਉਸ ਦੀ ਮਾਂ ਉਸ ਨੂੰ ਕਿੰਨਾ ਲਾਡ ਕਰਦੀ ਸੀ। ਉਸ ਦੀ ਮਾਂ ਉਸ ਦੀ ਹਰ ਖੁਆਇਸ਼, ਹਰ ਮੰਗ, ਹਰ ਚਾਅ, ਲਾਡ ਪੂਰੇ ਕਰਦੀ ਸੀ। ਉਸ ਦਾ ਪਿਓ ਫੌਜੀ ਸੀ, ਚੰਗਾ ਘਰ-ਬਾਰ ਸੀ। ਉਹਨਾਂ ਦੇ ਘਰ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਸੀ। ਉਸ ਦੇ ਮੂੰਹੋਂ ਬੋਲਣ ਤੋਂ ਪਹਿਲਾਂ ਹੀ ਉਸ ਦੀ ਹਰ ਖੁਆਇਸ਼ ਪੂਰੀ ਹੁੰਦੀ ਸੀ। ਜਦੋਂ ਮਨਜੀਤ 10 ਕੁ ਸਾਲ ਦਾ ਹੋਇਆ ਤਾਂ ਇੱਕ ਬਿਮਾਰੀ ਕਰਕੇ ਉਸ ਦੀ ਮਾਂ ਦੀ ਮੌਤ ਹੋ ਗਈ। ਇਹ ਮਨਜੀਤ ਦੀ ਜ਼ਿੰਦਗੀ ਦਾ ਇੱਕ ਅਜਿਹਾ ਮੋੜ ਸੀ ਜਿਸ ਤੋਂ ਬਾਅਦ ਉਸ ਦੀ ਪੂਰੀ ਜ਼ਿੰਦਗੀ ਬਦਲ ਗਈ। ਮਨਜੀਤ ਦੀ ਮਾਂ ਦੀ ਮੌਤ ਤੋਂ ਬਾਅਦ ਉਸ ਦੇ ਪਿਓ ਨੇ ਦੂਜਾ ਵਿਆਹ ਕਰਵਾ ਲਿਆ। ਮਨਜੀਤ ਦੇ ਪਿਓ ਨੇ ਦੂਜਾ ਵਿਆਹ ਕਰਵਾਉਣ ਤੋਂ ਬਾਅਦ ਹੀ ਮਨਜੀਤ ਦੇ ਆਪਣੇ ਪਿਓ ਨਾਲ ਫਰਕ ਪੈ ਗਏ। ਮਨਜੀਤ ਦਾ ਪਿਓ ਫੌਜੀ ਸੀ, ਇਸ ਲਈ ਉਹ ਜ਼ਿਆਦਾਤਰ ਸਮਾਂ ਘਰ ਤੋਂ ਬਾਹਰ ਹੀ ਰਹਿੰਦਾ ਸੀ। ਇਸ ਲਈ ਮਨਜੀਤ ਹੁਣ ਆਪਣੀ ਮਤਰੇਈ ਮਾਂ ਨਾਲ ਹੀ ਰਹਿੰਦਾ ਸੀ। ਉਸ ਦੀ ਦੂਸਰੀ ਮਾਂ ਕੋਲ ਇੱਕ ਕੁੜੀ ਤੇ ਮੁੰਡਾ ਸੀ। ਮਨਜੀਤ ਦੀ ਮਤਰੇਈ ਮਾਂ ਮਨਜੀਤ ਦੇ ਆਪਣੇ ਪਿਓ ਨਾਲ ਫਰਕ ਪਵਾ ਦਿੰਦੀ ਹੈ। ਮਨਜੀਤ ਦੀ ਮਾਂ ਦੁਆਰਾ ਉਸਦੇ ਪਿਓ ਨਾਲ ਫਰਕ ਪਵਾਉਣ ਦਾ ਮੁੱਖ ਕਾਰਨ ਜਾਇਦਾਦ ਸੀ। ਮਨਜੀਤ ਦੀ ਮਾਂ ਸੋਚਦੀ ਹੈ ਕਿ ਮਨਜੀਤ ਦੇ ਪਿਓ ਦੀ ਸਾਰੀ ਜਾਇਦਾਦ ਉਸਦੇ ਧੀਆਂ ਪੁੱਤਾਂ ਵਿੱਚ ਆਵੇ। ਇਸ ਲਈ ਮਨਜੀਤ ਦੀ ਮਾਂ ਮਨਜੀਤ ਦੇ ਖਿਲਾਫ ਉਸਦੇ ਪਿਓ ਦੇ ਕੰਨ ਭਰਦੀ ਹੈ। ਮਨਜੀਤ ਆਪਣੀਆਂ ਅੱਖਾਂ ਸਾਹਮਣੇ ਆਪਣਾ ਘਰ ਟੁੱਟਦਾ ਵੇਖ ਰਿਹਾ ਸੀ। ਉਸਦੇ ਪਿਓ ਤੋਂ ਮਗਰੋਂ ਮਨਜੀਤ ਦੀ ਮਾਂ ਉਸ ਤੋਂ ਸਾਰੇ ਘਰ ਦੇ ਕੰਮ ਕਰਵਾਉਂਦੀ, ਉਸ ਨੂੰ ਬੁਰਾ ਭਲਾ ਬੋਲਦੀ। ਮਨਜੀਤ ਜਦੋਂ 18-19 ਕੁ ਸਾਲ ਦਾ ਹੁੰਦਾ ਹੈ ਤਾਂ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ, ਕਿਉਂਕਿ ਮਨਜੀਤ ਦੀ ਵੀ ਆਪਣੀ ਮਤਰੇਈ ਮਾਂ ਨਾਲ ਘੱਟ ਹੀ ਬਣਦੀ ਸੀ। ਵਿਆਹ ਤੋਂ ਬਾਅਦ ਮਨਜੀਤ ਦੀ ਮਾਂ ਦੁਆਰਾ ਮਨਜੀਤ ਨੂੰ ਅਲੱਗ ਕਰ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਮਨਜੀਤ ਆਪਣੇ ਦਾਦੇ ਨਾਲ ਇੱਕ ਛੋਟੇ ਜਿਹੇ ਦੋ ਕਮਰਿਆਂ ਵਾਲੇ ਘਰ ਵਿੱਚ ਰਹਿੰਦਾ ਹੈ। ਮਨਜੀਤ ਦੀ ਸੋਚ ਸੀ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਨਾਲ ਹੀ ਵਿਆਹ ਕਰਾਵੇਗਾ, ਕਿਉਂਕਿ ਉਹ ਜਾਣਦਾ ਸੀ ਜੇ ਗਰੀਬ ਘਰ ਦੀ ਕੁੜੀ ਮੇਰੇ ਨਾਲ ਸਾਰੀ ਔਖ ਸੌਖ ਕੱਟ ਲਵੇਗੀ। ਮਨਜੀਤ ਦਾ ਪਿਓ ਅੱਧੀ ਰਾਤ ਨੂੰ ਦਾਰੂ ਪੀ ਕੇ ਮਨਜੀਤ ਤੇ ਉਸਦੀ ਘਰਵਾਲੀ ਨੂੰ ਗਾਲਾਂ ਦੇਣ ਲੱਗ ਪੈਂਦਾ। ਆਪਣੀ ਘਰਵਾਲੀ ਮਗਰ ਲੱਗ ਕੇ ਰਾਤਾਂ ਨੂੰ ਮਨਜੀਤ ਦਾ ਸਮਾਨ ਘਰੋਂ ਬਾਹਰ ਕੱਢ ਕੇ ਗਲੀਆਂ ਵਿੱਚ ਸੁੱਟ ਦਿੰਦਾ। ਮਨਜੀਤ ਦੇ ਪਿਓ ਨੇ ਮਨਜੀਤ ਨੂੰ ਆਪਣੀ ਜਾਇਦਾਦ ਵਿੱਚੋਂ ਵੀ ਬੇਦਖਲ ਕਰ ਦਿੱਤਾ ਸੀ। ਮਨਜੀਤ ਦੀ ਆਖਰੀ ਉਮੀਦ ਸਿਰਫ ਉਸਦਾ ਦਾਦਾ ਸੀ, ਕਿਉਂਕਿ ਉਸਦੇ ਕੋਲ ਜੋ ਜ਼ਮੀਨ ਸੀ ਉਹ ਉਸਨੇ ਆਪਣੇ ਪੁੱਤ ਦੇ ਲੱਛਣ ਵੇਖ ਕੇ ਆਪਣੇ ਪੋਤੇ ਮਨਜੀਤ ਦੇ ਨਾਮ ਲਿਖਵਾ ਦਿੱਤੀ ਸੀ। ਮਨਜੀਤ ਦੀ ਮਾਂ ਮਨਜੀਤ ਤੋਂ ਇਹ ਜ਼ਮੀਨ ਤੱਕ ਵੀ ਖੋਹਣਾ ਚਾਹੁੰਦੀ ਸੀ। ਮਨਜੀਤ ਦੇ ਆਪਣੇ ਸਹੁਰਿਆਂ ਨਾਲ ਵੀ ਵਧੀਆ ਸੰਬੰਧ ਸਨ। ਮਨਜੀਤ ਤੇ ਉਸਦੀ ਘਰਵਾਲੀ ਨੂੰ ਜਦੋਂ ਉਸਦੇ ਪਿਓ ਨੇ ਅੱਧੀ ਰਾਤ ਨੂੰ ਘਰੋਂ ਕੱਢ ਦਿੱਤਾ ਸੀ ਤਾਂ ਕੁਝ ਸਮਾਂ ਮਨਜੀਤ ਆਪਣੇ ਸਹੁਰੇ ਘਰ ਹੀ ਰਿਹਾ ਸੀ। ਆਪਣੇ ਪਿਓ ਦੀਆਂ ਇਹੋ ਜਿਹੀਆਂ ਕਰਤੂਤਾਂ ਕਰਕੇ ਮਨਜੀਤ ਉਸ ਨੂੰ ਨਫ਼ਰਤ ਕਰਨ ਲੱਗ ਪਿਆ ਸੀ। ਪਤਾ ਨਹੀਂ ਕਿੰਨੀ ਵਾਰ ਪਿੰਡ ਦੀਆਂ ਪੰਚਾਇਤਾਂ ਨੇ ਇਕੱਠ ਵਿੱਚ ਮਨਜੀਤ ਅਤੇ ਉਸਦੇ ਪਿਓ ਦੇ ਲੜਾਈ ਝਗੜਿਆਂ ਤੇ ਮੁੱਦਿਆਂ ਉੱਪਰ ਬਹਿਸ ਹੋਈ।
ਪਰ ਕੋਈ ਨਤੀਜਾ ਨਾ ਨਿਕਲਿਆ। ਮਨਜੀਤ ਦੇ ਪਿਓ ਨੇ 2.5 ਲੱਖ ਦਾ ਕਰਜ਼ਾ ਵੀ ਮਨਜੀਤ ਦੇ ਸਿਰ ਤੇ ਮੜ੍ਹ ਦਿੱਤਾ ਸੀ। ਸਰਕਾਰੀ ਨੌਕਰੀ ਦੀ ਤਲਾਸ਼ ਵਿੱਚ ਮਨਜੀਤ ਨੇ ਆਪਣੀ ਜ਼ਿੰਦਗੀ ਦੇ 4 ਸਾਲ ਬਿਤਾਏ। ਫੌਜ ਦੀਆਂ ਭਰਤੀਆਂ ਵੇਖੀਆਂ, ਕਿੰਨੇ ਸਰਕਾਰੀ ਪੇਪਰ ਦਿੱਤੇ, ਨੌਕਰੀਆਂ ਦੇ ਫਾਰਮ ਭਰੇ, ਪਰ ਅੰਤ ਵਿੱਚ ਨਾਕਾਮਯਾਬੀ ਤੇ ਅਸਫਲਤਾ ਹੀ ਉਸਦੇ ਹੱਥ ਆਈ। ਆਪਣੀ ਛੋਟੀ ਜਿਹੀ ਜ਼ਿੰਦਗੀ ਵਿੱਚ ਉਹ ਜ਼ਿੰਦਗੀ ਦੇ ਰਿਸ਼ਤਿਆਂ ਤੇ ਬਹੁਤ ਸਾਰੇ ਬਦਲਦੇ ਰੰਗ ਵੇਖ ਚੁੱਕਿਆ ਸੀ।